ਆਹ ਬੰਦ ਕਰ ਯਾਰ, ਇਹਦਾ ਕੰਮ ਲੱਭਿਆ, ਬੰਦ ਕਰ।
ਖੁਸ਼ ਹੋ ਜੂ ਫੇਰ ਦਿੱਲੀ ਵਾਲਾ ਬਾਦਸ਼ਾਹ, ਖੁਸ਼ ਹੋ ਜੂਗਾ। ਖੁਸ਼ ਫੇਰ ਦਿੱਲੀ ਵਾਲਾ ਬਾਦਸ਼ਾਹ, ਪੂਰੇ ਵਚਨ ਜੱਜ ਤੇ ਮੈਂ ਪੁਗਾ। ਖੁਸ਼ ਫੇਰ ਦਿੱਲੀ ਵਾਲਾ ਬਾਦਸ਼ਾਹ, ਪੂਰੇ ਵਚਨ ਜੱਜ ਤੇ ਮੈਂ ਪੁਗਾ। ਮੂੰਹੋਂ ਮੰਗਿਆ ਨਾ ਫੇਰ ਪਾਉਂਦਾ, ਮੈਂ ਮੂੰਹੋਂ ਮੰਗਿਆ, ਮੰਗਿਆ ਨਾ ਫੇਰ ਪਾਉਂਦਾ, ਰੰਗ ਖੁਸ਼ੀਆਂ ਦੇ ਬਿਗਲ ਵਜਾ। ਮੂੰਹੋਂ ਮੰਗਿਆ ਨਾ ਫੇਰ ਪਾਉਂਦਾ, ਰੰਗ ਖੁਸ਼ੀਆਂ ਦੇ ਬਿਗਲ ਵਜਾ।
ਹਾਂਜੀ ਬਾਬਿਓ, ਕੀ ਹਾਲ ਚਾਲ, ਕਿੱਦਾਂ? ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ? ਚੜ੍ਹਦੀ ਕਲਾ। ਆਪਾਂ ਲੋਡ ਕਰਨ ਜਾ ਰਹੇ ਹਾਂ MP ਵਾਸਤੇ ਨਕੋਦਰ ਤੋਂ, ਤੇ ਮੈਂ ਤੇ ਸਰਦਾਰ ਸਾਹਿਬ ਦੋਵੇਂ। ਉਹ ਜਾ ਰਹੇ ਅੱਗੇ ਸਰਦਾਰ ਸਾਹਿਬ ਆਪਣੇ। ਤੇ ਸਵੇਰੇ ਆਪਾਂ 3:30 ਵਜੇ ਉੱਠ ਗਏ ਸੀਗੇ ਇਸ਼ਨਾਨ ਪਾਣੀ ਕਰਕੇ, ਤੇ 5 ਕੁ ਵਜੇ, 5 ਵਜੇ ਤੁਰ ਪਏ ਸੀਗੇ ਪੂਰੇ। ਤੇ ਹੁਣ ਆਪਾਂ ਸੁਭਾਨਪੁਰ ਪਹੁੰਚਣ ਵਾਲੇ ਆ ਤੇ ਜਾਵਾਂਗੇ ਆਪਾਂ ਕਪੂਰਥਲਾ ਹੋ ਕੇ। ਚਲੋ ਵੀ ਮਿਲਦੇ ਆ ਅੱਗੇ ਬਾਬਿਓ। ਉਸਤਾਦ ਜੀ, ਸਤਿ ਸ਼੍ਰੀ ਅਕਾਲ।
ਆਪਾਂ ਗਲਤ ਰੋਡ ਤੇ ਪੈ ਗਏ ਯਾਰ।
ਨਹੀਂ ਨਹੀਂ, ਐਵੇਂ ਗਲਤ ਰੋਡ ਤੇ ਪੈ ਗਏ। ਆ ਗਿਆ ਵੱਡਾ ਰੋਡ ਅੱਗੇ।
ਕਿੱਥੇ ਆ?
ਮਲਸੀਆਂ, ਲੋਹੀਆਂ ਮਲਸੀਆਂ, ਅੱਗੇ ਵੱਡਾ ਰੋਡ ਆ ਗਿਆ 1.5 ਕਿਲੋਮੀਟਰ। ਉਹ ਮੈਂ ਕਿਹਾ ਹੌਲੇ ਹੋ ਜਾਈਏ।
ਲਓ ਵੀ ਬਾਬਿਓ, ਆਪਾਂ ਮਲਸੀਆਂ ਕਰ ਲਿਆ ਕ੍ਰਾਸ ਤੇ ਚੜ੍ਹਨ ਲੱਗੇ ਆ ਵੱਡੇ ਰੋਡ ਤੇ। ਸ਼ਾਹਕੋਟ ਪਹੁੰਚਣੇ ਵਾਲੇ ਆ। Barnala, Moga, Shahkot.
Slight right onto National Highway 703.
APS College of Nursing. ਲਓ ਵੀ ਪਹੁੰਚ ਗਏ ਲੋਕੇਸ਼ਨ ਤੇ। ਖਾਣ ਪੀਣ ਨੂੰ ਤਾਂ ਹੈ ਨਹੀਂ ਕੁਛ ਵੀ ਇੱਥੇ ਹਨਾ, ਔਖਾ। ਦੁਪਹਿਰ ਦਾ ਤੇ ਸਰ ਜਾਣਾ, ਪਰੌਂਠੀਆਂ ਆਈਆਂ ਨਾਲ ਕਿ ਨਹੀਂ?
ਚਾਹ ਚੂਹ ਦਾ ਹੀ ਆ ਪੰਗਾ।
ਚਾਹ ਫਿਰ ਬਣਾ ਲਾਂਗੇ, ਹੋਰ ਕੀ, ਨਹੀਂ ਤੇ ਮੰਗਾ ਲਾਂਗੇ ਹੋਰ ਕੀ। ਹੈ ਸੇਠ ਸਾਹਿਬ।
ਆ ਜਾ, ਉੱਥੇ ਬਹਿਨੇ ਆ।
ਅੱਛਾ।
ਆਪਾਂ ਸਕੂਲ ਤੋਂ ਟਰਨ ਨਹੀਂ ਕਰਨਾ ਟਰਾਲਾ, ਵੱਡੇ ਰੋਡ ਤੇ ਜਾਣਾ ਪੈਣਾ।
ਠੀਕ ਹੈ ਜੀ। ਨੰਗਲ ਅੰਬੀਆਂ।
ਇਹ ਸੜਕਾਂ ਟਾਈਟ ਜਿਹੀਆਂ ਵਾ। ਉਧਰ ਦੀ ਪੇਚੜ ਦੀ ਆਪਾਂ ਵਧੀਆ ਰਹਿ ਜਾਣਾ, ਸੜਕ ਵੱਡੀ ਸੀਗੀ।
ਲਓ ਵੀ ਨਿੱਕਿਆਂ ਰੋਡਾਂ ਦਾ ਇਹੋ ਹੀ ਪੰਗਾ ਆ। ਤੇ ਜਿੱਥੇ ਆਪਾਂ ਗੱਡੀ ਲੋਡ ਕਰਨ ਆਏ ਆ, ਉਹ ਜਗ੍ਹਾ ਹੈਗੀ ਆ ਵੀਰ ਸੰਦੀਪ ਨੰਗਲ ਅੰਬੀਆਂ ਦੇ ਪਿੰਡ ਦੇ ਨਾਲ। ਤੇ ਉਹ ਫੈਕਟਰੀ ਹੈਗੀ ਆ ਬੰਦ, ਤੇ ਉੱਥੇ ਦਾ ਜਿਹੜਾ ਮਟੀਰੀਅਲ ਆ ਉਹ ਚੱਲਿਆ ਆ ਵਾਪਸੀ। ਵਾਪਸੀ ਚੱਲਿਆ ਇੰਦੌਰ। ਇੰਦੌਰ ਦੇ ਨਾਲ ਪੈਂਦਾ ਵਾ ਧਾਮਨੋਦ, ਧਾਮਨੋਦ। ਤੇ ਪੰਗਾ ਪੈ ਗਿਆ ਸੀਗਾ, ਕੰਡਾ ਜਿਹੜਾ ਉੱਥੇ ਅੰਦਰ ਫੈਕਟਰੀ ਦੇ ਅੰਦਰ ਤੇ ਕੰਡਾ ਹੈ ਨਹੀਂ, ਤੇ ਜਿਹੜੇ ਗੋਦਾਮ ਸੀਗੇ FCI ਦੇ, ਉੱਥੇ ਕੰਡਾ ਛੋਟਾ ਆ। ਤੇ ਹੁਣ ਆਪਾਂ ਨੂੰ ਕੰਡਾ ਕਰਾਉਣ ਵਾਸਤੇ ਜਾਣਾ ਪੈਣ ਡਿਆ ਆ ਸ਼ਾਹਕੋਟ। ਸ਼ਾਹਕੋਟ ਤੋਂ ਆਉਣਾ ਕੰਡਾ, ਖਾਲੀ ਦਾ ਵੀ ਉੱਥੋਂ ਤੇ ਲੋਡ ਦਾ ਵੀ ਉੱਥੋਂ।
ਇਹ ਟਰਾਲੇ ਦੋਨੇ ਹੀ ਆਪਣੇ ਆ ਜੀ?
ਹਾਂਜੀ।
ਘਰ ਦੇ ਹੀ ਆ ਹਨਾ?
ਹਾਂਜੀ ਹਾਂਜੀ।
ਇਹ ਜਿਹੜੇ ਟਰਾਲਾ ਚਲਾਉਂਦੇ ਇਹ ਤੁਹਾਡੇ?
ਇਹ ਮੇਰੇ ਫਾਦਰ ਸਾਹਿਬ।
ਫਾਦਰ ਸਾਹਿਬ। ਮੈਂ ਦੇਖਦਾ ਸੀਗਾ ਸ਼ਕਲਾਂ ਇੱਕੋ ਜਿਹੀਆਂ ਇਹਨਾਂ ਦੋਵਾਂ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਘਰ ਦੇ ਹੀ ਆ ਟਰਾਲੇ ਲੱਗਦੇ ਆ ਆਪਣੇ।
ਹਾਂਜੀ ਹਾਂਜੀ ਹਾਂਜੀ।
ਚੱਲ ਵਧੀਆ ਜੀ ਘਰ।
ਆਹ ਕੰਡਾ
ਹਾਂਜੀ ਆਓ।
ਇਧਰੋਂ ਚੜੀ ਗੱਡੀ ਨਾ। ਕੰਡਾ ਬੜਾ ਕਸੂਤਾ ਜਿਹਾ ਵਾ।
ਹੂੰ
ਕੰਡਾ ਮੈਂ ਬੜਾ ਕਸੂਤਾ ਜਿਹਾ।
ਹੂੰ
ਲੋ ਵੀ ਹੋ ਗਿਆ ਦੋਵਾਂ ਗੱਡੀਆਂ ਦਾ ਕੰਡਾ। ਤੇ ਹੁਣ ਆਪਾਂ ਫੇਰ ਵਾਪਸੀ ਉਸੇ ਰੂਟ ਤੇ ਚੱਲਾਂਗੇ, ਕਿਉਂਕਿ ਇੱਧਰ ਟ੍ਰੈਫਿਕ ਨਹੀਂ ਮਿਲਦੀ ਨਾ ਹੈ ਹੀ ਆ। ਵਧੀਆ ਰਹੂਗਾ ਕੰਮ। ਚਾਹ ਦਾ ਪਿਆਲਾ ਸਵੇਰ ਦਾ 5 ਵਜੇ ਦਾ ਛਕਿਆ ਹੈ ਬਾਬਾ ਜੀ।
ਜੀ। ਹੂੰ।
ਵੇਖ ਲਓ, ਬ੍ਰੇਕ ਆਪੇ ਵੱਜ ਹੀ ਜਾਂਦੀ ਹੈ ਨਾ।
ਸਹੀ ਗੱਲ।
PB 67
ਹੂੰ।
Punjabi dhaba. ਭੁੱਖ ਵੀ ਬੜੀ ਲੱਗੀ ਬਾਬਾ ਜੀ।
ਛਕੋ ਪ੍ਰਸ਼ਾਦਾ ਜਾਂਦਾ ਹੀ।
ਪ੍ਰਸ਼ਾਦਾ ਪਾਣੀ ਦੇ ਨਾਲ ਲਿਆਂਦਾ, ਚਾਹ ਨਾਲ ਲਪੇਟ ਦੇਣੀ ਆ।
ਹੂੰ।
ਪਰੌਂਠੀਆਂ ਮਾਤਾ ਸ਼੍ਰੀ ਨੇ ਲਾਤੀਆਂ ਫਿਰ ਟਾਈਮ ਨਾਲ ਹੀ। ਸ਼ਾਹਕੋਟ ਮੋਗਾ ਕੋਹਾੜ ਕਲਾਂ।
ਇਹ ਸਟੋਰੀਆਂ ਪਾਉਂਦੇ ਫੇ।
ਕਿਹੜਾ ਘਰ ਆ?
ਉਹ ਸਾਹਮਣੇ ਘਰ ਆ ਜੀ, ਉਹ ਪਾਰਕ ਬਣੀ।
ਅੱਛਾ, ਉਹ ਸਾਹਮਣੇ। ਠੀਕ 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 ਠੀਕ। ਉਹ ਹੱਟ ਜੀ ਬਣੀ ਸਾਹਮਣੇ ਹਨਾ।
ਹਾਂਜੀ, ਤੁਹਾਡੇ ਉਹ ਪਾਰਕ ਆ ਜੀ, ਕੋਚਿੰਗ ਬੋਲ
ਪਾਰ ਉੱਥੇ ਬਹੁਤ ਪੁਰਾਣਾ ਸੰਦੀਪ ਨੰਗਲ ਅੰਬੀਆਂ ਦਾ ਹਨਾ।
ਉਹ ਪਰਾਂ ਪਾਰਕ। ਹਾਂਜੀ ਹਾਂਜੀ।
ਤੇ ਭਾਜੀ ਦੱਸੋ ਕੁਝ ਉਹਨਾਂ ਬਾਰੇ, ਕਿੱਥੇ?
ਸੰਦੀਪ ਨੰਗਲ ਅੰਬੀਆ ਸਟਾਰਟਿੰਗ ਜਿਹੜੀ ਆ ਉਹਨਾਂ ਦੀ ਗੇਮ ਦੀ ਇਸ ਸਕੂਲ ਦੀ ਗਰਾਊਂਡ 'ਚੋਂ ਹੀ ਹੋਈ ਆ ਜੀ ਸਟਾਰਟਿੰਗ।
ਆਹ ਸਾਹਮਣੇ ਸਕੂਲ ਤੋਂ।
ਹਾਂਜੀ, ਇਸ ਸਕੂਲ 'ਚ ਹੀ ਪੜ੍ਹੇ ਆ ਇੱਥੋਂ ਹੀ।
ਇਹ ਸਕੂਲ ਨੰਗਲ ਅੰਬੀਆਂ ਦਾ ਹੀ ਆ?
ਇਹ ਨੰਗਲ ਅੰਬੀਆ ਦਾ, ਹਾਂਜੀ, ਇਹ ਨੰਗਲ ਅੰਬੀਆ ਖੁਰਦ ਤੇ ਨੰਗਲ ਅੰਬੀਆ ਕਲਾਂ ਦੇ ਵਿਚਾਲੇ ਸਕੂਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇੱਥੋਂ ਹੀ, ਹਾਂਜੀ, ਪੜ੍ਹਾਈ ਲਿਖਾਈ ਵੀ ਇੱਥੇ ਹੀ ਹੋਈ ਆ।
ਅੱਛਾ, ਇੱਥੇ ਪੜ੍ਹਾਈ ਲਿਖਾਈ ਵੀ ਇੱਥੇ ਹੋਈ ਆ?
ਇਸ ਗਰਾਊਂਡ 'ਚ ਹੀ ਉਹਨਾਂ ਨੇ ਮਿਹਨਤ ਕੀਤੀ ਆ ਜੀ।
ਠੀਕ ਹੈ ਜੀ।
ਤੇ ਘਰ ਬਾਰ ਵੀ ਸਿੰਪਲ ਸਾਦਾ ਹੀ?
ਹਾਂਜੀ, ਹਾਂਜੀ। ਗੇਮ ਨੂੰ ਪਿਆਰ ਕਰਨ ਵਾਲਾ ਬੰਦਾ ਸੀਗਾ ਜੀ ਸੰਦੀਪ ਨੰਗਲ ਅੰਬੀਆਂ। ਆਹ ਦੇਖੋ, ਇਸ ਗਰਾਊਂਡ 'ਚ ਹੀ ਮਿਹਨਤ ਕਰਕੇ ਸਟਾਰ ਬਣਿਆ ਜੀ।
ਤੇ ਹੁਣ ਕਿੱਦਾਂ, ਲੋਕ ਖੇਡਦੇ ਖੂਡਦੇ ਕਿ ਨਹੀਂ ਇੱਥੇ?
ਹਾਂਜੀ, ਹੁਣ ਥੋੜ੍ਹਾ ਰੁਝਾਨ ਘਟ ਗਿਆ ਇਸ ਐਕਸੀਡੈਂਟ ਤੋਂ
ਤੇ ਜਦੋਂ ਸੰਦੀਪ ਨੰਗਲ ਅੰਬੀਆਂ ਵੀਰ ਜਦੋਂ ਜੀਂਦਾ ਸੀਗਾ ਉਦੋਂ ਤੇ ਕਾਫੀ ਇੱਥੇ ਰੌਣਕ ਲੱਗਦੀ ਹੋਊਗੀ।
ਜੀ, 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 ਜੀ। ਅਸਲ 'ਚ ਨਾ ਜੀ, ਸੰਦੀਪ ਨੇ ਜਦੋਂ ਗੇਮ ਖੇਡਣੀ ਸਟਾਰਟ ਕੀਤੀ, ਉਸ ਤੋਂ ਬਾਅਦ ਦੇ ਵਿੱਚ ਹੀ ਇੱਥੇ ਟੂਰਨਾਮੈਂਟ ਹੋਣ ਲੱਗੇ ਆ।
ਅੱਛਾ ਜੀ।
ਕਬੱਡੀ ਦੇ ਹਰ ਸਾਲ ਹੁੰਦੇ ਆ ਜੀ।
ਮੇਨ ਜਿਹੜੀ ਪਲੇ ਗਰਾਊਂਡ ਹੈ, ਇਹੀ ਆ?
ਜੀ, ਜੀ। ਸਾਡੇ ਜਾਣੀ ਇਹ ਪਿੰਡ ਦੇ ਲਾਗੇ ਲਾਗੇ ਦੇ ਸਕੂਲਾਂ 'ਚ ਸਭ ਤੋਂ ਵੱਡੀ ਗਰਾਊਂਡ ਇਹੋ ਆ ਜੀ।
ਠੀਕ ਹੈ ਜੀ।
ਇਹ ਜਿਹੜਾ ਸਕੂਲ ਆ, ਇਹ 1947 ਤੋਂ ਵੀ ਪਹਿਲੇ ਦਾ ਬਣਿਆ ਹੋਇਆ।
ਅੱਛਾ ਜੀ। ਤੇ ਹੁਣ ਇਹ ਸਕੂਲ ਮੇਰੇ ਹਿਸਾਬ ਨਾਲ ਬੰਦ ਹੀ ਲੱਗਦਾ ਵਾ।
ਨਹੀਂ, ਹੁਣ ਬੱਚਿਆਂ ਦੀ ਛੁੱਟੀਆਂ ਨੇ।
ਠੀਕ ਹੈ, ਠੀਕ ਹੈ। ਅੱਛਾ, ਵੀਰ ਸੰਦੀਪ ਨੰਗਲ ਅੰਬੀਆਂ ਇੱਥੇ ਹੀ ਸਟੱਡੀ ਹੋਈ ਸਾਰੀ ਉਹਨਾਂ ਦੀ, ਹੈ ਨਾ?
ਜੀ। ਬਹੁਤ ਸ਼ਾਂਤ ਸੁਭਾਅ ਦਾ ਬੰਦਾ ਸੀਗਾ, ਬਹੁਤ ਵਧੀਆ ਸੀਗਾ।
ਆਪਾਂ ਗੱਡੀ ਨਾ ਲਾ ਕੇ ਨਾ ਉੱਥੇ ਅੰਦਰ, ਫਿਰ ਆਪਾਂ ਮੋਟਰਸਾਈਕਲ ਤੇ ਆਵਾਂਗੇ।
ਇੱਥੇ 2 ਮਿੰਟ ਲੱਗਣੇ, ਗੱਡੀ ਵੀ ਟਰਨ ਹੁੰਦੀ ਹੈ।
ਹਾਂਜੀ।
ਗੱਡੀ ਵੀ ਟਰਨ ਹੁੰਦੀ ਆ, ਨਾਲ ਹੀ ਹੈਗਾ ਵਾ।
ਇੱਧਰੋਂ ਗੱਡੀ ਦੇਖਦੇ ਆਂ ਘੁੰਮਦੀ ਕਿ ਨਹੀਂ ਘੁੰਮਦੀ, ਫਿਰ ਅੱਗੇ ਘੁਮਾ ਲਿਆਵਾਂਗੇ। ਆਹ ਸਕੂਲ ਹੈ ਜੀ, ਹੈ ਨਾ? ਸਰਕਾਰੀ senior secondary school, smart school Nangal Ambian. ਵਾਹ ਜੀ ਵਾਹ। ਕਿੱਡੀ ਤਗੜੀ ਰੂਹ ਸੀ, ਹੈ ਨਾ ਜੀ? ਕਿੰਨਿਆਂ ਦੀ ਜ਼ਿੰਦਗੀ ਬਣਾਉਣੀ ਸੀ ਉਹਨਾਂ ਨੇ, ਕਿੰਨਿਆਂ ਦੀ ਬਣਾਤੀ।
ਜੀ।
ਤੇ ਆਪਣੀ ਜ਼ਿੰਦਗੀ ਉਹਨਾਂ ਨੇ ਦਾਅ ਤੇ ਲਾਤੀ। ਚਲੋ, ਬਾਕੀ ਵਾਹਿਗੁਰੂ ਮਿਹਰ ਕਰਨ। ਕਿਹੜਾ ਧਰਨਾ?
ਧਰਨਾ ਲੱਗਾ ਇੱਥੇ।
ਆਹੋ, ਮੈਂ ਉਹਨੂੰ ਵੀਰ ਨੂੰ ਪੁੱਛਿਆ ਸੀਗਾ।
ਕੰਪਨੀ ਬੰਦ ਹੋਈ ਆ, ਕਰਾਤੀ ਉਹਨਾਂ ਨੇ।
ਇਹ ਕੰਪਨੀ ਕਰਾਈ ਹੈ ਪਿੰਡ ਵਾਲਿਆਂ ਨੇ ਬੰਦ। ਇਹ ਜਿਹੜੀ ਜਗ੍ਹਾ ਹੈਗੀ ਨਾ, ਜਿਹੜੀ ਜਗ੍ਹਾ ਦੇ ਵਿੱਚ ਕੰਪਨੀ ਆ, ਇਹ ਜਗ੍ਹਾ ਹੈਗੀ ਨੰਗਲ ਅੰਬੀਆਂ ਪਿੰਡ ਦੀ। ਤੇ ਇਹਦਾ ਜਿੱਦਾਂ ਮੰਨ ਲਓ ਅਗਲੇ ਦਿਨ ਮਹੂਰਤ ਸੀ ਨਾ, ਉਹ ਤੋਂ ਇੱਕ ਦਿਨ ਪਹਿਲਾਂ ਇਹ ਬੰਦ ਹੋ ਗਈ ਕੰਪਨੀ। ਚਾਲੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ। ਚੱਕਰ ਇਹ ਬਣਿਆ ਵੀ ਇਹਨਾਂ ਨੇ ਕੰਪਨੀ, ਜਿੱਦਾਂ ਵੀਰ ਦੇ ਕਹਿਣ ਦੇ ਮੁਤਾਬਕ, ਵੀਰ ਕਹਿੰਦਾ ਵੀ ਕੰਪਨੀ ਇਹਨਾਂ ਨੇ ਦੱਸੀ ਸੀ ਵੀ ਧਾਗਾ ਫੈਕਟਰੀ, ਧਾਗੇ ਵਾਲੀ ਮਿੱਲ।
ਤਾਰ ਵਾਲੀ, ਤਾਰ ਵਾਲੀ।
ਨਹੀਂ, ਇਹਨੇ ਵੀਰ ਦੇ ਕਹਿਣ ਦੇ ਮੁਤਾਬਕ ਵੀ ਧਾਗਾ, ਉਹ ਕਹਿੰਦੇ ਵੀ ਧਾਗਾ ਬਣੂਗਾ, ਧਾਗਾ ਬਣਨਾ। ਮੁੜ ਕੇ ਕਹਿੰਦੇ ਬਾਅਦ 'ਚ ਪਤਾ ਲੱਗਾ ਵੀ ਜਿਹੜੀ ਹੁੰਦੀ ਨਹੀਂ ਉਹ ਆਪਣੀ ਗੱਠਾਂ ਬੰਨ੍ਹਣ ਵਾਲੀ, ਪਲਾਸਟਿਕ ਦੀ ਜਿਹੜੀ ਰੱਸੀ ਆ, ਉਹ ਜਿਹੜੀ ਉਹ ਬਣਨੀ ਸੀ ਇੱਥੇ। ਤੇ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਵੀਰ ਕਹਿਣ ਡਿਆ, ਕਹਿੰਦਾ ਜਿਹੜੇ ਇੱਥੇ ਗਟਰ ਬਣਾਏ ਸੀ ਨਾ, ਜਿਹੜੇ ਬਾਥਰੂਮਾਂ ਦੇ।
ਬਾਥਰੂਮਾਂ ਦਾ ਕੰਪਨੀ ਦਾ ਹੋਣਾ ਗੰਦਾ ਮੰਦਾ ਪਾਣੀ।
ਆਹੋ, ਕੰਪਨੀ ਦਾ ਗੰਦਾ ਮੰਦਾ ਪਾਣੀ ਜਾਂ ਬਾਥਰੂਮ ਦਾ ਲਾ ਲਓ, ਵੀ ਇਹਨਾਂ ਗਟਰ ਨਹੀਂ ਬਣਾਏ, ਇਹਨਾਂ ਸਿੱਧਾ ਜ਼ਮੀਨ 'ਚ ਕਰਤਾ ਸੀ ਪਾਣੀ।
ਗਟਰ ਨਹੀਂ سی ਬਣਾਏ۔ ਤੇ ਹੁਣ ਕੀ ਪਤਾ ਕਿੰਨਾ ਕੁ ਪਾਣੀ ਵੇਸਟ ਹੋਣਾ ਜਿਹੜਾ ਜ਼ਮੀਨ 'ਚ ਜਾਣਾ ਸੀਗਾ ਕਿ ਨਹੀਂ। ਪਿੰਡ ਵਾਲਿਆਂ ਨੂੰ ਲੱਗਾ ਜਦੋਂ ਪਤਾ ਤੇ ਉਹਨਾਂ ਨੇ ਫਿਰ ਧਰਨਾ ਲਾ ਤਾ। 2.5-3 ਕਰੋੜ ਰੁਪਏ ਦਾ ਲੋਸ ਹੋਇਆ। ਪਰ ਉਹ ਵੀਰ ਕਹਿਣ ਡਿਆ, ਕਹਿੰਦਾ ਤਗੜੇ ਬੰਦੇ ਨਕੋਦਰ ਦੇ ਆ।
ਕਿਹੜੀ ਕੰਪਨੀ?
ਹੁਣ ਸਮਾਨ ਉਦਾਂ ਦਾ ਉਦਾਂ ਹੀ ਵਾਪਸੀ ਆਣ ਡਿਆ। ਲੋ ਵੀ ਬਾਬਾ, ਦੁਪਹਿਰਾ ਲੱਗ ਗਿਆ ਪੂਰਾ, 12 ਗਏ ਵੱਜ ਤੇ ਲੇਬਰ ਵਾਲੇ ਗਏ ਭੱਜ। ਲੇਬਰ ਵਾਲੇ ਤਾਂ ਭੱਜ ਗਏ, ਭੱਜੇ ਨਹੀਂ ਅਜੇ, ਜਾਣਗੇ ਅੱਧੇ ਘੰਟੇ ਤੱਕ ਚੱਲ ਜਾਣਾ ਉਹਨਾਂ ਨੇ। ਫੇਰ ਆਉਣਾ 3, 3:30 ਵਜੇ। ਗਰਮੀ ਬੜੀ ਆ ਤੇ ਸ਼ਾਮ ਤੱਕ ਮਸਾਂ ਈ ਇੱਕ ਗੱਡੀ ਲੋਡ ਕਰਨੀ ਉਹਨਾਂ ਨੇ ਤੇ ਦੋਵੇਂ ਗੱਡੀਆਂ ਸਵੇਰੇ ਕੰਪਲੀਟ ਲੋਡ ਹੋਣਗੀਆਂ। ਹੁਣ ਆਪਣੀ ਗੱਡੀ ਉੱਥੋਂ ਹਿੱਲਣੀ ਹੁਲਣੀ ਨਹੀਂ, ਅੱਗੇ ਪਿੱਛੇ ਕਿਤੇ ਨਹੀਂ ਕਰਨੀ। ਨੰਬਰ ਨੂੰਬਰ ਮੈਂ ਦੇ ਆਇਆ ਹੈਡਰੇ ਵਾਲੇ ਵੀਰ ਨੂੰ, ਮੈਂ ਕਾਲ ਕਰ ਦਿਓ ਜੇ ਲੋੜ ਪਈ ਤੇ। ਤੇ ਹੁਣ ਆਪਾਂ ਕਰਦੇ ਆਂ ਰੈਸਟ। AC ਆਪਣਾ ਚੱਲਣ ਡਿਆ ਵਾ, ਪਾਣੀ ਆਪਾਂ ਪਾਇਆ ਵਾ ਵਿੱਚ ਕੂਲਰ 'ਚ। ਨਜ਼ਾਰੇ ਬੱਝੇ ਪਏ ਆ। ਸਵੇਰ ਦੇ 3, 3:30 ਵਜੇ ਤੇ ਉੱਠੇ ਤੇ ਨੀਂਦ ਵੀ ਆਉਣ ਡਈ। ਛਾਵੇਂ ਗੱਡੀ ਆਪਣੀ ਲੱਗੀ ਹੋਈ ਆ ਤੇ ਸੌਂਨੇ ਆ ਸ਼ਾਮਾਂ ਤੱਕ। ਉਸਤਾਦ ਜੀ, ਪੈਣਗੇ ਯਾਰ ਕਿ ਵਲੌਗ ਪੂਰੇ ਫਿਰ, ਹੈ ਨਾ? ਆਪਾਂ ਕਿਹੜਾ ਵਿਊਆਂ ਤੇ ਪਾਉਂਦੇ ਆ, ਆਪਾਂ ਤੇ ਯਾਦਗਾਰੀ ਜਿਹੀ ਰਹਿ ਜਾਂਦੀ, ਉਹ ਪਾਉਂਦੇ ਆ ਕਿ ਨਹੀਂ? ਚਾਹ। ਮਾਝੇ ਵਾਲੇ ਭਾਊ ਗੁਰਦਾਸਪੁਰੀਏ। ਆਪਣੀ ਕਿਹੜਾ ਕਣਕ ਭਿੱਜ ਚੱਲੀ ਨਹੀਂ? ਆਪਣੀ ਕਿਹੜਾ ਕਣਕ ਭਿੱਜ ਚੱਲੀ ਆ? ਮੀਂਹ ਆ ਵੀ ਜਾਊਗਾ ਤੇ ਕੋਈ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ। ਮੈਂ ਬੱਦਲ ਤੇ ਬਹੁਤ ਚੜ੍ਹਿਆ ਉਹਦਾ। ਗੱਲਾਂ ਕਰਦੇ ਕਰਦੇ ਤੂਫਾਨ ਪੂਰਾ ਉੱਠਿਆ।
ਬੱਦਲ। ਇਹੋ ਜਿਹਾ ਕੂਲਰ ਲੱਭਣਾ ਕਿਤੇ?
ਮੀਂਹ ਆ ਜਾਏ ਤਾਂ ਵਾ ਨਾ ਮਾੜਾ ਜਿਹਾ।
ਮੀਂਹ ਆ ਗਿਆ। ਵਾਹਿਗੁਰੂ। ਪ੍ਰਸ਼ਾਦਾ ਪਾਣੀ ਆਪਣਾ ਆ ਗਿਆ। ਕਿਉਂ ਉਸਤਾਦ ਜੀ?
ਹਾਂ, ਤੇ ਹੋਰ।
ਬਾਬਾ ਜੀ ਕਰਤੀ ਕਿਰਪਾ ਸੱਚੇ ਪਾਤਸ਼ਾਹ ਜੀ। ਤੇ ਨੇਰਖਾਨਾ ਬਹੁਤ ਜ਼ਿਆਦਾ, ਨੇਰਖਾਨੇ ਤੋਂ ਪਹਿਲਾਂ ਪਹਿਲਾਂ ਹੀ ਮੰਗਵਾ ਲਿਆ ਕਿ ਨਹੀਂ ਜੀ? ਮੁੜ ਕੇ ਫਿਰ ਪਤਾ ਨਹੀਂ ਕੁਛ ਮਿਲਣਾ ਕਿ ਨਹੀਂ ਮਿਲਣਾ। ਤੇ ਛਕ ਲਈਏ ਹੁਣ ਆਪਾਂ। ਗੁਰੂ ਸਹੀ ਆ ਫਿਰ।
ਮੈਂ ਦੇ ਦਿਓ ਭਾਈ ਫੋਨ।
ਚਲੋ ਠੀਕ ਹੈ ਵੀ ਬਾਬੇ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਮਿਲਦੇ ਆ ਸਵੇਰੇ।